ਪੰਜਾਬ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ ਨਵਾਂ ਮਾਮਲਾ ਨਾਪਾ ਨੇੜਲੇ ਪਿੰਡ ਦੁਲਦੀ ਤੋਂ ਸਾਹਮਣੇ ਆਇਆ ਜਿੱਥੇ ਬੇਖੌਫ ਚੋਰਾਂ ਨੇ ਇੱਕ ਇਲੈਕਟ੍ਰੀਕਲ ਦੀ ਦੁਕਾਨ ਤੇ धावा बोलਿਆ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਲੱਖਾਂ ਰੁਪਏ ਦਾ ਸਮਾਨ ਨਾਲ ਹੀ ਗੱਲੇ ਵਿੱਚ ਪਏ 5000 ਰੁਪਏ ਦੀ ਨਕਦੀ ਚੱਕ ਕੇ ਫਰਾਰ ਹੋ ਗਏ ਚੋਰਾ ਦੀ ਹਿੰਮਤ ਇੱਥੇ ਹੀ ਖਤਮ ਨਹੀਂ ਹੋਈ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨਾਂ ਨੇ ਦੁਕਾਨ ਦੇ ਪਿਛਲੇ ਪਾਸੇ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਤਾਂ ਜੋ ਉਹਨਾਂ ਦੀ ਹਰਕਤ ਕੈਦ ਨਾ ਹੋ ਸਕੇ ਦੁਕਾਨਦਾਰ ਹਰਬੰਸ ਸਿੰਘ ਨੇ ਦੱਸਿਆ ਕਿ ਸਾਨੂੰ ਫੋਨ ਆਇਆ ਸੀ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਪਿਆ ਜਦੋਂ ਪਹੁੰਚ ਕੇ ਵੇਖਿਆ ਤਾਂ ਚੋਰ ਲੱਖਾਂ ਰੁਪਏ ਦਾ ਸਾਮਾਨ ਅਤੇ 5000 ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਸਨ ਉਨਾ ਨੇ ਕਿਹਾ ਕਿ ਪਿਛਲੇ ਸਾਲ ਵੀ ਦਸੰਬਰ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਦੀ ਚੋਰੀ ਹੋਈ ਸੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਸਾਡੀ ਸਿਰਫ ਇਹੀ ਮੰਗ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਸਟਾਰ نیوز ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ ਇਲੈਕਟ੍ਰੀਕਲ ਦੇ ਨਾਂ ਤੇ ਹੀ ਟੇਲ ਕਟੜਾ ਰੋਡ ਤੇ ਆ ਤੇ ਰਿਪੇਅਰ ਦਾ ਮੋਟਰਾਂ ਦਾ ਕੰਮ ਹੈ ਹੀ ਆਪਣਾ ਤੇ ਨਵੇਂ ਪੁਰਾਣੀ ਤਾਰ ਆ ਸਾਡੀ 30 ਕਿਲੋ ਦੇ ਰਵੇ ਤੇ 50 ਕਿਲੋ ਨਵੇਂ ਆ ਬਾਕੀ ਫਿਟਿੰਗ ਵਾਲੀ ਤਾਰ ਆ ਸਾਡੀ ਸਵੇਰੇ ਸਵੇਰੇ 6 ਵਜੇ ਸਾਡੇ ਕੋਲੇ ਫੋਨ ਆਇਆ ਥੋੜੀ ਦੁਕਾਨ ਦਾ ਸ਼ਟਰ ਖਿੱਚ ਕੇ ਅੰਦਰੋਂ ਤੋਪ ਕੋੜੇ ਉਹ ਸ਼ਟਰ ਤੋੜਿਆ ਤੇ ਬਾਹਰ ਆ ਕੇ ਦੇਖਿਆ ਤਾਂ ਫੋਨ ਕਰਿਆ ਉਸ ਨੂੰ ਮੌਕੇ ਤੇ ਪੁਲਿਸ ਪਹੁੰਚੀ ਐ ਬਾਕੀ ਦੇਖ ਰਹੀ ਹਾਂ ਅਜ ਤਾਂ ਇਨਸਾਫ ਦੀ ਮੰਗ ਕਰਦੇ ਆ ਸਾਡੀ ਪਹਿਲਾਂ ਵੀ ਪਿਛਲੇ ਸਾਲ 12ਵੇਂ ਮਹੀਨੇ ਦੀ 12 ਤਰੀਕ ਨੂੰ ਰਾਤ ਨੂੰ ਚੋਰੀ ਹੋਈ ਐ ਜਿੱਦਾਂ 1.5 ਤੋਂ 2 ਲੱਖ ਦਾ ਨੁਕਸਾਨ ਹੋਇਆ ਸਾਡਾ ਜੀ ਹੁਣ ਕਿੰਨਾ ਕ ਨੁਕਸਾਨ ਹੁਣ ਸਾਡਾ ਤਕਰੀਬਨ ਹੀ ਹੁਣ 80 ਕਿਲੋ ਨੂੰ ਤਾਰ ਨੂੰ ਲਾ ਲੋ ਜੀ ਜੇ ਨਵੀਂ ਤਾਰ ਵੀ ਲਾਈਏ 80000 ਰੁਪਏ ਦੇ ਸਿੱਧੀ ਆਈ 80-90000 ਦਾ ਹੋਣਾ ਹੀ ਸਾਡਾ ਮਕਸਦ ਕੈਸ਼ ਕਿੰਨਾ ਕਰ ਕੈਸ਼ ਗੱਲੇ ਚ 5000 ਰੁਪਿਆ ਕੈਸ਼ ਦੀ ਤਾਂ ਕੀ ਕਹਿਣਾ ਚਾਹੁੰਦੇ ਹੋ ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੁੰਦਾ ਇਕੱਲੇ ਬੰਦੇ ਦਾ ਵੀਰੇ ਕੋਈ ਕੰਮ ਨਹੀਂ ਗੈਂਗ ਆ ਜੀ ਇਹ ਘਟੋ ਘਟ ਪੰਜ ਚਾਰ ਬੰਦੇ ਦਾ ਇਕੱਲੇ ਬੰਦੇ ਦਾ ਵੀਰੇ ਸ਼ਟਰ ਵੀ ਨਹੀਂ ਚੱਕ ਸਕਦਾ ਜਿੰਦੇ ਤਾਂ ਲੱਗੇ ਪਏ ਨਹੀਂ ਜਿੰਦੇ ਲੱਗੇ ਹੋਏ ਨੇ ਜਿੰਦਾ ਸ਼ਟਰ ਖਿੱਚਿਆ ਹੋਇਆ ਅੱਗੇ ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਜਦੋਂ ਤੁਹਾਨੂੰ ਦੱਸਿਆ ਸਾਨੂੰ ਤਾਂ ਵੀਰੇ ਅਸੀਂ ਸ਼ਟਰ ਹੀ ਦੇਖਿਆ ਆ ਕਿ ਮੌਕੇ ਤੇ ਨਾਲ ਦੀ ਨਾਲ ਮੈਂ ਫੋਨ 112 ਤੇ ਕਾਲ ਕੀਤੀ ਐ ਤੇ ਹੁਣ ਆ ਮੌਕੇ ਤੇ ਪਹੁੰਚੀ ਆ ਜਦ ਸਟਰ ਚੱਕ ਕੇ ਆ ਕੇ ਦੇਖਦੇ ਮੌਕੇ ਤੇ ਵੀ ਹਾਂ ਚੀਜ਼ ਦਿੱਤੀ ਚੋਰੀ ਤਾਂ ਹੀ ਬਹੁਤ ਮਾਰੀ ਗੱਲ ਆ ਇਹ ਬੇਚਾਰੇ ਆਪਣੀ ਮਿਹਨਤ ਕਰ ਰਹੇ ਨੇ ਮੁੰਡੇ ਮੈਂ 12ਵੇਂ ਮਹੀਨੇ ਦੀ 12 ਤਰੀਕ ਨੂੰ ਵੀ ਪਹਿਲਾਂ ਇਹਨਾਂ ਦੀ ਚੋਰੀ ਹੋਈ ਆ ਤੇ ਉਦੋਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਫੇਰ ਦੁਬਾਰਾ ਜੇ ਕਿਤੇ ਪਹਿਲਾਂ ਕਾਰਵਾਈ ਕਰੀ ਹੁੰਦੀ ਤਾਂ ਅੱਜ ਦਿਨ ਨਾ ਦੇਖਣਾ ਪੈਂਦਾ ਹੁਣ ਦੁਬਾਰਾ ਫੇਰ ਹੋ ਗਿਆ ਕਪਤਨ ਸਾਹਿਬ ਜੀ ਮੰਗ ਕਰਦੇ ਆ ਆਪਣੀ ਮਿਹਨਤ ਕਰਕੇ ਘਾ ਰਹੇ ਨੇ ਕਈ ਤਾਂ ਲੋਕ ਫਿਰ ਇਥੋਂ ਵਿਦੇਸ਼ ਨੂੰ ਭੱਜ ਰਹੇ ਨੇ ਇਹਨਾਂ ਦੇ ਮੁੰਡੇ ਨੇ ਉਰੇ ਮਿਹਨਤ ਕਰਦਣੇ ਆਪਣੇ ਫਿਰ ਉਹ ਕਰੂਗਾ ਕੀ ਹੁੰਦਾ ਜਦੋਂ ਇਹਨਾਂ ਦਾ ਨੁਕਸਾਨ ਕਿੰਨਾ ਚੱਲੀ ਜਾਊਗਾ ਜੀ 1.70 ਲੱਖ ਰੁਪਏ ਦਾ ਪਹਿਲਾ ਕਿੰਨਾ ਨੁਕਸਾਨ ਹੋ ਗਿਆ ਤੇ 70 80 ਹਜ਼ਾਰ ਦਾ ਹੋਣਾ ਉਹ ਕੈਸ਼ ਵੀ ਹੋਇਆ 5 ਕੇ 5 ਜੀ 513 ਰੁਪਏ ਕੈਸ਼ ਸੀਗੇ ਉਹਦਾ ਵੀ ਨੁਕਸਾਨ ਹੋ ਗਿਆ ਇਹ ਪ੍ਰਸ਼ਾਸਨ ਨੂੰ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹ ਜਿਹੜੀ ਚੋਰੀ ਹੋਈ ਹੈ ਕਾਰੀ ਦੁਕਾਨ ਆ ਜੀ ਕੀ ਕੁਝ ਚੋਰੀ ਹੋਇਆ ਇਹ ਵੀਰੇ ਕੋਈ ਮੋਟਰਾਂ ਬੈਂਡਿੰਗ ਕਰਦਾ ਪੁਰਾਣੀਆਂ ਮੋਟਰਾਂ ਬੈਂਡਿੰਗ ਦਾ ਇਲੈਕਟ੍ਰੀਕਲ ਇਸਮੀਨ ਡਿਸਟਰਮਲ ਇਲੈਕਟ੍ਰੀਕਲ ਪਰੇ ਕੁਲ ਰੂਪ ਨਾ ਪਤਾ ਪਤਾ ਲੱਗਿਆ ਜੀ ਕਿੰਨਾ ਕਾ ਨੁਕਸਾਨ ਆ ਵੀਰੇ ਇਹਨੇ ਆਨਲਾਈਨ ਕੰਪਲੀਟ ਕੀਤੀ ਇਹਨੇ 5 ਲੱਖ ਰੁਪਏ ਚੋਰੀ ਹੋ ਗਏ ਜਿਹਦੇ ਅਸੀਂ ਮੁਕਤ ਹੈ ਬਾਕੀ ਅਸੀਂ ਸ਼ੂ ਵੀ ਸਾਹਮਣੇ ਉਸ ਤੋਂ ਨਾਲ ਕਾਨੂੰਨੀ ਕਰਵਾ ਦੇ ਜੇ ਮੌਕੇ ਤੇ ਕੀ ਦੱਸਿਆ ਕੀ ਕੋ ਚੋਰੀ ਹੋਇਆ ਮੌਕੇ ਤੇ ਨੇ ਦੱਸਿਆ ਵੀ ਤੇ ਇਹ ਗੱਲ ਉਹ ਪੁਰਾਣਾ ਤਾਂਬਾ ਸਕ੍ਰੈਪ ਤੇ ਜਾ ਕੇ ਲੋ ਨਮਾ ਨਵੇਂ ਨਮਾ ਤਾਂਬੇ ਦੀ ਤਾਰ ਜੋੜੀ ਹੋਣੀ ਪਈ ਜੀ 5000 ਰੁਪਏ ਗੱਲੇ ਦੇ ਅਸੀਂ ਬਰਤਾਲ ਕਰਦੇ ਹਾਂ ਸਰ ਬਰਤਾਲ ਨੇ ਬਰਤਾਲ ਜੋ ਵੀ ਸਾਹਮਣੇ ਉਹ ਉਸ ਨੂੰ ਤਾਂ ਕਾਨੂੰਨੀ ਕਰ ਵੀ ਕਰਾਂਗੇ ਤੇ ਇਹ ਜਿੰਦੇ ਲੱਗੇ ਪਏ ਨੇ ਸ਼ਟਰ ਤੋੜਿਆ ਹੋਇਆ ਸ਼ਟਰ ਕਿੱਥੇ ਹੋਇਆ ਜੀ ਅੱਛਾ ਵੀ ਮਤਲਬ ਸ਼ਟਰ ਚਾਕੇ ਬੰਦਾਂ ਅੰਦਰ ਵਰਕੇ ਕੋਈ ਇੱਕ ਇਕੱਲੇ ਬੰਦੇ ਦਾ ਤਾਂ ਨਹੀਂ ਕੰਮ ਲੱਗਦਾ ਜੀ ਕੋਈ ਲੱਗ ਪਿੱਛੇ ਜਿਹੜਾ ਜੋ ਵੀ ਸਾਹਮਣੇ ਹੁੰਦਾ ਉਸ ਨੂੰ ਤਾਂ ਕਾਰਵਾਈ ਕਰਾਂਗੇ